ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਯੂਥ ਸੇਵਾਵਾਂ ਬੋਰਡ ਅਤੇ ਯੂਥ ਵਿੰਗ ਆਮ ਆਦਮੀ ਪਾਰਟੀ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ। ਇਸ ਸਬੰਧੀ ਜਾਣਕਾਰੀ ਦਿੰਦਿਆਂ ਯੂਥ ਕੋਆਰਡੀਨੇਟਰ ਹਲਕਾ ਘਨੌਰ ਇੰਦਰਜੀਤ ਸਿੰਘ ਸਿਆਲੂ ਨੇ ਦੱਸਿਆ ਕਿ ਇਸ ਖੂਨਦਾਨ ਕੈਂਪ ਨੂੰ ਘਨੌਰ ਸ਼ਹਿਰ ਦੀਆਂ ਵੱਖ-ਵੱਖ ਰਾਜਨੀਤਿਕ ਤੇ ਸਿਆਸੀ ਪਾਰਟੀਆਂ ਦੇ ਨਾਲ-ਨਾਲ ਸ਼ਹਿਰ ਨਿਵਾਸੀਆਂ, ਸਮਾਜ ਸੇਵੀ ਸੰਸਥਾਵਾਂ ਵੱਲੋਂ ਵੀ ਭਰਪੂਰ ਸਹਿਯੋਗ ਮਿਲਿਆ ਹੈ, ਜਿਸ ਨਾਲ ਇਹ ਖੂਨਦਾਨ ਕੈਂਪ ਸੰਪੂਰਨ ਹੋ ਪਾਇਆ ਹੈ। ਇਸ ਮੌਕੇ ਹਲਕਾ ਵਿਧਾਇਕ ਗੁਰਲਾਲ ਸਿੰਘ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਤੇ ਆਪਣੇ ਸੰਬੋਧਨ 'ਚ ਕਿਹਾ ਕਿ ਖੂਨਦਾਨ ਇੱਕ ਮਹਾਦਾਨ ਹੈ ਤੇ ਨੌਜਵਾਨ ਪੀੜ੍ਹੀ ਨੂੰ ਨਸ਼ੇ ਛੱਡ ਕੇ ਖੂਨਦਾਨ ਕਰਨਾ ਚਾਹੀਦਾ ਹੈ, ਤਾਂ ਜੋ ਕੀਮਤੀ ਜਾਨਾਂ ਬਚਾਈਆਂ ਜਾ ਸਕਣ। ਉਹਨਾਂ ਕਿਹਾ ਕਿ ਇੰਦਰਜੀਤ ਸਿੰਘ ਸਿਆਲੂ ਬਹੁਤ ਵਧਾਈ ਦੇ ਪਾਤਰ ਹਨ, ਜਿਨ੍ਹਾਂ ਨੇ ਇਹ ਇੱਕ ਨੇਕ ਉਪਰਾਲਾ ਕੀਤਾ। ਇਸ ਮੌਕੇ ਭਗਤ ਸਿੰਘ ਦੇ ਜਨਮ ਦਿਨ ਦੇ ਨਾਲ ਗੁਰਤਾਜ ਸੰਧੂ ਪੀਏ ਹਲਕਾ ਵਿਧਾਇਕ ਦੇ ਜਨਮ ਦਿਨ ਤੇ ਕੇਕ ਵੀ ਕੱਟਿਆ ਗਿਆ। ਘਨੌਰ ਤੋਂ ਅਭਿਸ਼ੇਕ ਸੂਦ ਤੇ ਭਾਗ ਸਿੰਘ ਅੰਟਾਲ ਦੀ ਰਿਪੋਰਟ।
ਕੋਈ ਵੀ ਲੜਾਈ ਲੜਨੀ ਜਿਹੜੀ ਉਹ ਮੁਸ਼ਕਲ ਨਹੀਂ ਲੱਗੀ। ਸੋ ਮੈਂ ਆਪਣੇ ਵੱਲੋਂ, ਸਾਰੀ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਵੱਲੋਂ, ਯੂਥ ਵੱਲੋਂ ਮੁਬਾਰਕਬਾਦ ਦਿੰਦਾ। ਸਾਡੀ ਟੀਮ ਨੇ ਜਿਹੜਾ ਇਹ ਉਪਰਾਲਾ ਕੀਤਾ, ਸ਼ਹੀਦਾਂ ਨੂੰ ਯਾਦ ਕਰਨਾ ਤੇ ਉਹਨਾਂ ਦੇ ਦੱਸੇ ਰਸਤੇ ਦੇ ਉੱਤੇ ਚੱਲਣਾ, ਸਾਡੀ ਨੌਜਵਾਨ ਪੀੜ੍ਹੀ ਜਿਹਦੇ ਵਿੱਚ ਯੂਥ ਪ੍ਰਧਾਨ ਨਿਸ਼ਾਨ ਸਿੰਘ ਸੰਧੂ, ਇੰਦਰਜੀਤ ਸਿੰਘ ਸਿਆਲੂ, ਗੁਰਤਾਜ ਹੋਰੀ, ਸਾਰੀ ਇਹਨਾਂ ਦੀ ਜਿਹੜੀ ਟੀਮ ਹੈ। ਸੋ ਮੈਂ ਮੀਡੀਆ ਵਾਲਿਆਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਨੌਜਵਾਨਾਂ ਦਾ ਜਿਹੜਾ ਸੁਨੇਹਾ, ਇਸ ਸੁਨੇਹੇ ਨੂੰ ਤੁਸੀਂ ਅੱਗੇ ਤੋਂ ਵੱਧ ਤੋਂ ਵੱਧ ਲੋਕਾਂ ਕੋਲ ਪਹੁੰਚਾਉਂਦੇ ਹੋ। ਸੋ ਖੂਨਦਾਨ ਕੈਂਪ ਲਾ ਕੇ ਘਨੌਰ ਅਨਾਜ ਮੰਡੀ ਦੇ ਵਿੱਚ ਤੁਸੀਂ ਇੱਕ ਸ਼ਰਧਾਂਜਲੀ ਵੀ ਦਿੱਤੀ, ਇੱਕ ਯਾਦ ਵੀ ਕੀਤਾ। ਅੱਜ ਜਨਮ ਦਿਹਾੜਾ ਹੈ, ਕਿਉਂਕਿ ਭਗਤ ਸਿੰਘ ਨੇ ਹਮੇਸ਼ਾ ਹੀ ਤੇਈ ਸਾਲਾਂ ਦਾ ਰਹਿਣਾ ਹੈ। ਉਹ ਇੱਕ ਐਸਾ ਨੌਜਵਾਨ ਗੱਭਰੂ ਸੀ ਜਿਨ੍ਹਾਂ ਦੇ ਚੱਲੇ ਰਸਤੇ ਦੇ ਉੱਤੇ ਸਾਡੀ ਨੌਜਵਾਨੀ ਚੱਲਦੀ ਹੈ। ਸੋ ਮੈਂ ਆਪਣੇ ਵੱਲੋਂ ਉਹਨਾਂ ਦੇ ਜਨਮ ਦਿਹਾੜੇ ਦੇ ਉੱਤੇ ਮੁਬਾਰਕਬਾਦ ਦਿੰਦਾ।
ਯੁਵਾ ਪੀੜ੍ਹੀ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਨਸ਼ਿਆਂ ਤੋਂ ਦੂਰ ਰਹੋ।
ਐਮਐਲਏ ਸਾਹਿਬ, ਮੇਰੇ ਨਾਲ ਨਿਸ਼ਾਨ ਸੰਧੂ ਜੀ, ਸ਼ਿਵਰਾਜ ਜੀ, ਅ, ਅੱਜ ਅਸੀਂ ਪਹੁੰਚੇ, ਸਾਡੀ ਯੂਥ ਦੀ ਸਾਰੀ ਟੀਮ, ਅੱਜ ਗੁਰਤਾਜ ਸੰਧੂ ਤੇ ਹੋਰ ਜਿੰਨੇ ਸਾਰੇ ਯੂਥ ਵਾਲੇ ਬੰਦੇ ਹੈਗੇ ਆ, ਸਾਰੇ ਇਕੱਠੇ ਹੋ ਕੇ ਇੱਥੇ ਬਲੱਡ ਕੈਂਪ, ਡੋਨੇਸ਼ਨ ਕੈਂਪ ਲਾਇਆ।
ਕਿੰਨੇ ਯੂਨਿਟ ਇਕੱਠਾ ਹੋ ਗਿਆ ਜੀ?
ਕਾਊਂਟ ਤਾਂ ਹਜੇ ਕਰਿਆ ਨਹੀਂ, ਮੈਨੂੰ ਲੱਗਦਾ ਪੰਜਾਹ ਸੱਠ ਦੇ ਲਗਭਗ ਹੋ ਗਏ, ਬਾਕੀ ਹਜੇ ਲੱਗੇ ਹੋਏ ਆ ਜੀ, ਹੋਰ ਕਰਨ ਲੱਗੇ ਹੋਏ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਸੁਨੇਹਾ ਤਾਂ ਬਸ ਇਹੀ ਦੇਣਾ ਚਾਹੁੰਦੇ ਆ ਕਿ ਉਹ ਅ, ਤੇਈ ਸਾਲ ਦੀ ਉਮਰ ਵਿੱਚ ਉਹਨਾਂ ਨੇ ਆਪਣੇ ਪੰਜਾਬ ਲਈ, ਆਪਣੇ ਦੇਸ਼ ਲਈ ਕੁਰਬਾਨੀ ਦਿੱਤੀ ਹੈ। ਆਪਣਾ ਵੀ ਕੋਈ ਫਰਜ਼ ਬਣਦਾ, ਉਹਨਾਂ ਦੇ ਜਨਮ ਦਿਹਾੜੇ ਨੂੰ ਕੋਈ ਸ਼ਰਧਾਂਜਲੀ ਦਈਏ ਆਪਾਂ ਉਹ।
ਸੋਸ਼ਲ ਵਰਕ ਸਿੱਖਿਆ ਹੈ। ਅੱਜ ਸਾਡੇ ਮਹਾਨ ਸ਼ਹੀਦ ਭਗਤ ਸਿੰਘ ਜੀ ਦਾ ਜਨਮ ਦਿਨ ਹੈ ਤੇ ਇਸ ਅਵਸਰ ਦੇ ਉੱਤੇ ਅੱਜ ਜਿਹੜੇ ਯੂਥ ਟੀਮ ਹੈ ਸਾਡੀ, ਇਹਦੇ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ ਸੀਗਾ।
ਤੇ ਭਗਤ ਸਿੰਘ ਜੀ ਨੂੰ ਯਾਦ ਕਰਦੇ ਹੋਏ, ਉਹਨਾਂ ਦੀ ਸੋਚ ਨੂੰ ਯਾਦ ਕਰਦੇ ਹੋਏ, ਉਹਨਾਂ ਦੇ ਨਕਸ਼ੇ ਕਦਮ ਤੇ ਚੱਲਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ।
ਕੀ ਸੁਨੇਹਾ ਚਾਹੁੰਦੇ ਆ ਯੂਥ?
ਸੁਨੇਹਾ, ਅਸੀਂ ਜਿਹੜੀ ਨਵੀਂ ਪੀੜ੍ਹੀ ਹੈ, ਯੂਥ ਹੈ, ਅਸੀਂ ਉਹਨਾਂ ਨੂੰ ਚਾਹੁੰਦੇ ਹਾਂ ਵੀ ਜਿਹੜੇ ਸਾਡੇ ਰੋਲ ਮਾਡਲ ਨੇ, ਜਿਨ੍ਹਾਂ ਨੂੰ ਦੇਖ ਕੇ ਅਸੀਂ ਵੱਡੇ ਹੋਏ ਹਾਂ, ਤੁਸੀਂ ਵੀ ਉਹਨਾਂ ਨੂੰ ਪੜ੍ਹੋ, ਦੇਖੋ ਵੀ ਉਹਨਾਂ ਨੇ ਤੇਈ ਸਾਲ ਦੀ ਆਪਣੀ ਉਮਰ ਦੇ ਵਿੱਚ ਕਿਵੇਂ ਦੇਸ਼ ਦੇ ਲਈ ਸ਼ਹਾਦਤ ਪ੍ਰਾਪਤ ਕੀਤੀ ਅਤੇ ਦੇਸ਼ ਦੀ ਆਜ਼ਾਦੀ ਦੇ ਵਿੱਚ ਸਭ ਤੋਂ ਵੱਧ ਯੋਗਦਾਨ ਪਾਇਆ।
ਸੰਧੂ, ਜ਼ਿਲ੍ਹਾ ਯੂਥ ਪ੍ਰਧਾਨ ਪਟਿਆਲਾ ਦਿਹਾਤੀ। ਤੇ ਅੱਜ ਜਿਹੜਾ ਇੱਕ ਸਾਡੀ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਪੂਰੇ ਪੰਜਾਬ ਭਰ ਦੇ ਵਿੱਚ ਹਰੇਕ ਹਲਕੇ ਦੇ ਵਿੱਚ ਖੂਨਦਾਨ ਕੈਂਪ ਲਗਾਏ ਗਏ ਨੇ ਸਰ ਸ਼ਹੀਦ ਆਜ਼ਮ ਸਰਦਾਰ ਭਗਤ ਸ਼ਹੀਦ ਭਗਤ ਸਿੰਘ ਜੀ ਦੀ ਸੋਚ ਦੇ ਰਿਗਾਰਡਿੰਗ ਉਹਨਾਂ ਦੇ ਜਨਮ ਦਿਹਾੜੇ ਤੇ। ਤੇ ਇਹਦਾ ਮਕਸਦ ਇਹੀ ਹੈ ਕਿ ਨੌਜਵਾਨ ਸਾਰੇ ਨਸ਼ਿਆਂ ਤੋਂ ਦੂਰ ਰਹਿਣ ਤੇ ਜਿਨ੍ਹਾਂ ਨੇ ਸਾਨੂੰ ਆਜ਼ਾਦੀ ਲੈ ਕੇ ਦਿੱਤੀ, ਇੰਨੇ ਏਡੇ ਏਡੇ ਸੰਘਰਸ਼ ਕੀਤੇ, ਅਸੀਂ ਉਹਨਾਂ ਨੂੰ ਆਉਣ ਵਾਲੀਆਂ ਪੀੜ੍ਹੀਆਂ ਤੱਕ ਅਸੀਂ।